ਜਿਹੜੇ ਤੇ ਪੈਕਟ ਤੇ ਤੁਸੀਂ ਲਿਖਿਆ ਦੇਖ ਲਿਆ ਕਿ ਇਹ ਐਕਸਪਾਇਰ ਹੈ, ਤੁਸੀਂ ਨਹੀਂ ਖਾਓਗੇ, ਤੁਹਾਡੇ ਬੱਚੇ ਬਿਮਾਰ ਹੋਣ ਤੋਂ ਬਚ ਸਕਦੇ ਨੇ। ਪਰ ਜਿਹੜੀ ਚੀਜ਼ ਐਕਸਪਾਇਰ ਹੋਵੇ ਪਰ ਉਹ ਪੈਕਟ ਤੇ ਲਿਖੀ ਨਾ ਹੋਵੇ, ਜਿਹੜੀ ਚੀਜ਼ ਖਰਾਬ ਹੋਵੇ ਪਰ ਤੁਹਾਡੇ ਤੱਕ ਸਹੀ ਦੇ ਕੇ ਵੇਚੀ ਜਾਵੇ, ਉਸ ਤੋਂ ਤੁਸੀਂ ਕਿਵੇਂ ਬਚੋਗੇ? ਜੀ ਹਾਂ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਦਿੱਲੀ ਦੇ ਵਿੱਚ ਇੱਕ ਕੰਪਨੀ ਫੜੀ ਗਈ ਹੈ। ਇਹ ਕੰਪਨੀ ਨਾ ਹੀ ਮਾਲ ਬ- ਬਣਾਉਂਦੀ ਸੀ, ਨਾ ਹੀ ਮਾਲ ਵੇਚਦੀ ਸੀ। ਇਹ ਕੰਪਨੀ ਜਿਹੜੀ ਹੈ ਉਹ ਖਰਾਬ ਚੀਜ਼ਾਂ ਨੂੰ ਸਹੀ ਕਰਦੀ ਸੀ, ਇਹ ਐਕਸਪਾਇਰ ਚੀਜ਼ਾਂ ਨੂੰ ਜੋ ਹੈ ਉਹ ਐਕਸਪਾਇਰੀ ਹਟਾ ਦਿੰਦੀ ਸੀ। ਹੁਣ ਤੁਸੀਂ ਕਹੋਗੇ ਕਿ ਇਹ ਕਿਵੇਂ ਹੋ ਸਕਦਾ ਹੈ? ਜੀ ਹਾਂ, ਅਜਿਹਾ ਹੋਇਆ ਹੈ। ਦਰਅਸਲ ਇਹ ਕੰਪਨੀ ਜਿਹੜੀਆਂ ਐਕਸਪਾਇਰ ਨੰਬਰ ਹੁੰਦੇ ਸੀ, ਯਾਨੀ ਐਕਸਪਾਇਰ ਡੇਟ ਜਿਹੜਾ ਹੁੰਦਾ ਸੀ, ਜਿਵੇਂ ਕੋਈ ਚੀਜ਼ ਦਸ ਤਰੀਕ ਨੂੰ ਐਕਸਪਾਇਰ ਹੋਣੀ ਸੀ ਤੇ ਇਹ ਉਸ ਨੂੰ ਅ, ਜੋ ਹੈ ਉਹ ਵੀਹ ਤਰੀਕ ਨੂੰ ਐਕਸਪਾਇਰ ਕਰਦੇ ਸੀ ਜਾਂ ਉਸ ਦੀ ਡੇਟ ਸਾਲ ਵਧਾ ਦਿੰਦੇ ਸੀ, ਦੋ ਮਹੀਨੇ ਵਧਾ ਦਿੰਦੇ ਸੀ। ਇਸ ਤਰੀਕੇ ਦੇ ਨਾਲ ਇਹ ਪੂਰਾ ਮਾਲ ਇਹਨਾਂ ਦਾ ਦੇਖ ਸਕਦੇ ਹੋ ਕਿ ਇਸ ਸਮੇਂ ਕਿੰਨਾ ਇਹਨਾਂ ਦੀ ਕੰਪਨੀ ਦੇ ਵਿੱਚ ਮੌਜੂਦ ਹੈ। ਉਹ ਅ, ਇੱਕ ਜੋੜੇ ਦੇ ਵੱਲੋਂ ਇਹ ਸਾਰਾ ਕੁਝ ਫੜਿਆ ਗਿਆ ਹੈ, ਫਰਾਡ ਫੜਿਆ ਗਿਆ ਹੈ ਕਿ ਕਿਵੇਂ ਇਹ ਨਕਲੀ ਮਾਲ ਨੂੰ ਜਾਂ ਖਰਾਬ ਮਾਲ ਨੂੰ ਸਹੀ ਕਰਕੇ ਵੇਚਦੇ ਸੀ। ਸੋਚੋ ਕਿ ਆਖਿਰਕਾਰ ਜਦੋਂ ਛੋਟੇ-ਛੋਟੇ ਬੱਚੇ ਖਰਾਬ ਮਾਲ ਖਾਂਦੇ ਹੋਣਗੇ ਤੇ ਉਹਨਾਂ ਦਾ ਸਰੀਰ ਦਾ ਕੀ ਬਣਦਾ ਹੋਏਗਾ। ਤੁਸੀਂ ਇਹ ਪੂਰੀ ਵੀਡੀਓ ਦੇਖਣੀ ਹੈ ਅਤੇ ਸ਼ੇਅਰ ਕਰਨਾ ਹੈ। ਤੁਸੀਂ ਦੱਸਣਾ ਹੈ ਕਿ ਅਜਿਹੇ ਲੋਕਾਂ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਤੁਹਾਡੇ ਸਾਹਮਣੇ ਹੈ ਕਿ ਇੱਕ ਬੱਚੀ ਦੀ ਮੌਤ ਹੋ ਗਈ ਹੈ ਕਿਉਂਕਿ ਉਹ ਬਾਹਰ ਦੀਆਂ ਚੀਜ਼ਾਂ ਬਹੁਤ ਖਾਂਦੀ ਸੀ। ਸੋਚੋ, ਬਾਹਰ ਦੀਆਂ ਚੀਜ਼ਾਂ ਅਜਿਹੀਆਂ ਹੀ ਹੁੰਦੀਆਂ ਨੇ ਤੇ ਅਜਿਹੀਆਂ ਚੀਜ਼ਾਂ ਖਾ ਕੇ ਹੀ ਬੱਚੇ ਬਿਮਾਰ ਪੈਂਦੇ ਨੇ। ਤੁਸੀਂ ਪੂਰੀ ਵੀਡੀਓ ਦੇਖ ਕੇ ਸ਼ੇਅਰ ਜ਼ਰੂਰ ਕਰਿਓ।
यहीं पे डेट रहता है, जो एक्सपायरी हो जाता है।
हम्म
हम लोग
हम्म।
एक्सपायरी हो जाता है। जोर के बोल, एक्सपायरी वर्ड।
यहीं पे हम लोग डेट लगाते हैं सही करके, ऐसे कोई सा भी ऐसे हम लोग सही करके ऐसे सही करके लगाते हैं, ऐसे लगाते थे हम डेट।
जोर से बोल। दिखा।
वो पूछो क्या चीज है।
वो क्या चीज है? ये गोल्डन गोल्डन। हम्म।
हाँ, थिनर है
चॉकलेट है, चॉकलेट।
चॉकलेट है। और वो बोटल्स में?
बोतल में
नहीं, बोतल में पता नहीं क्या है।
क्या? क्यों इसका तेरे पास रखी, यूज नहीं करते आप? क्यों? निकालो, खोल के दिखाओ, ऊपर उठाओ, उठाओ, रैपर दिखाओ। एप्पल साइडर विनेगर, ओ इसे मिटाते हो? ये थिनर का काम करती है। हम्म, ठीक है, बस। कितने दिन
और इसमें क्या है पैकेट में?
पूछो, कितने दिन से काम कर रहे हो?
चॉकलेट है।